ਇਹ ਕੇਵਲ ਔਰ ਕੇਵਲ ਮੇਨ ਮੁੱਖ ਮੁੱਦੇ ਜਿਹੜੇ ਆ, ਉਹਨਾਂ ਤੋਂ ਧਿਆਨ ਭਟਕਾਉਣ ਦੀ ਗੱਲ ਹੈ। ਰਹੀ ਗੱਲ ਬੀਜੇਪੀ ਦੀ, ਬੀਜੇਪੀ ਦਾ ਸਾਫ਼ ਸਟੈਂਡ ਹੈ ਕਿ ਬੇਅਦਬੀ ਦੇ ਮਾਮਲੇ 'ਚ ਸਖਤ ਤੋਂ ਸਖਤ ਕਾਨੂੰਨ ਬਣੇ। ਉਹਦੇ ਕਦੀ ਵੀ ਕਿਸੇ ਨੇ ਉਹਦਾ ਵਿਰੋਧ ਨਹੀਂ ਕੀਤਾ, ਲੇਕਿਨ 3.5 ਸਾਲ ਇਹ ਕੁੰਭਕਰਨੀ ਨੀਂਦ ਕਿਉਂ ਸੁੱਤੇ ਰਹੇ? ਅੱਜ ਕਿਉਂ ਜਾਗੇ ਨੇ? 30 ਦਿਨ ਦਾ ਵਾਅਦਾ ਕੀਤਾ ਸੀ ਇਹਨਾਂ ਨੇ, ਔਰ ਅੱਜ ਜਿੱਲੇ ਕਿ ਪੰਜਾਬ ਪੂਰੀ ਤਰ੍ਹਾਂ ਨਾਲ ਗੋਲੀਆਂ ਦੇ ਨਾਲ ਲੋਕੀ ਮਰ ਰਹੇ ਨੇ, ਵਪਾਰੀ ਮਰ ਰਹੇ ਨੇ, ਮਜ਼ਦੂਰ ਵੀ ਉਹ ਤੋਂ ਵਾਂਝਾ ਨਹੀਂ ਰਹਿ ਰਿਹਾ, ਔਰ ਮੈਂ ਮੁੱਖ ਮੁੱਦੇ ਦੇ ਉੱਤੋਂ ਧਿਆਨ ਹਟਾਉਣ ਦੇ ਇਲਾਵਾ ਹੋਰ ਕੋਈ ਇਹਨਾਂ ਦਾ ਮਕਸਦ ਨਹੀਂ ਲੱਗ ਰਿਹਾ।
ਸਰ, ਉਹਨਾਂ ਨੇ ਟਾਰਗੇਟ ਕਿਲਿੰਗ ਦੇ ਮਸਲੇ ਤੇ ਭਾਜਪਾ ਤੇ ਨਿਸ਼ਾਨਾ ਸਾਧਿਆ, ਕਹਿੰਦੇ ਬੀਜੇਪੀ ਕਹਿੰਦੇ ਗੁੰਡਾਂ ਦਾ ਇਸਤੇਮਾਲ ਕਰ ਰਹੀ ਹੈ।
ਉਹ ਨਾ ਹੱਥ ਨਾ ਆਏ, ਪੰਜਾਬੀ ਦੀ ਕਹਾਵਤ ਹੈ, ਇੱਕੋ ਮੁਹਾਵਰੇ 'ਚ ਕਹੂੰਗਾ, ਹੱਥ ਨਾ ਆਏ ਤੇ ਥੂ ਕੋੜੀ।